ਦੁਖਦਾਇਕ ਤੇ ਹੈਰਾਨੀਜਨਕ ਵਰਤਾਰਾ ਇਹ ਹੈ ਕਿ ਜਿਹੜੀਆਂ ਚੱਲੀਆਂ ਆਈਆਂ ਰਸਮਾਂ ਤੇ ਇਹ ਪਰੰਪਰਾਵਾਂ ਔਰਤ ਵਿਰੋਧੀ ਨੇ, ਉਹੀ ਜ਼ਿਆਦਾਤਰ ਬੁੱਢੀਆਂ ਔਰਤਾਂ ਲਈ ਹਰਮਨ ਪਿਆਰੀਆਂ ਨੇ। ਆਖਿਆ ਜਾਂਦਾ ਹੈ ਕਿ ਹੁਣ ਤਾਂ ਬੜਾ ਮਾੜਾ ਸਮਾਂ ਆ ਗਿਆ ਅਤੇ ਪੁਰਾਣਾ ਸਮਾਂ ਬੜਾ ਚੰਗਾ ਸਮਾਂ ਹੁੰਦਾ ਸੀ, ਕਿਉਂਕਿ ਪੁਰਾਣੇ ਸਮਿਆਂ ਦੇ ਵਿੱਚ ਔਰਤਾਂ ਮੂੰਹ ਸਿਰ ਛੁਪਾ ਕੇ ਰੱਖਦੀਆਂ ਸੀ, ਕਦੇ ਘਰੋਂ ਬਾਹਰ ਨਹੀਂ ਸੀ ਨਿਕਲਦੀਆਂ, ਅੱਖ 'ਚ ਪਾਈਆਂ ਨਹੀਂ ਸੀ ਰੜਕਦੀਆਂ ਕੁੜੀਆਂ। ਪਰ ਹੁਣ ਕਲਯੁੱਗ ਦਾ ਸਮਾਂ ਹੈ ਕਿ ਔਰਤਾਂ ਬੰਦੇ ਦੇ ਰਹਿਮ ਦੇ ਉੱਤੇ ਨਹੀਂ ਪਲਦੀਆਂ, ਸਗੋਂ ਆਪਣੀ ਜ਼ਿੰਦਗੀ ਦੇ ਫੈਸਲੇ ਆਪ ਕਰਦੀਆਂ ਨੇ। ਅਨਪੜ੍ਹਾਂ ਨੇ ਜੇ ਕਦੇ ਪੜ੍ਹਿਆ ਹੁੰਦਾ ਅਤੇ ਲੱਕੜ ਦੇ ਸਿਰਾਂ ਨੇ ਜੇ ਕਦੇ ਸੋਚਿਆ ਹੁੰਦਾ, ਤਾਂ ਇਹਨਾਂ ਨੇ ਦੇਵਦਾਸੀ ਪ੍ਰਥਾ ਅਤੇ ਸਤੀ ਪ੍ਰਥਾ ਬਾਰੇ ਜ਼ਰੂਰ ਜਾਣਿਆ ਹੁੰਦਾ। ਛੇਵੀਂ ਸਦੀ ਦੇ ਵਿੱਚ ਸ਼ੁਰੂ ਹੋਈ ਦੇਵਦਾਸੀ ਪ੍ਰਥਾ ਅੱਜ ਵੀ ਕਰਨਾਟਕ, ਆਂਧਰਾ ਪ੍ਰਦੇਸ਼, ਤਾਮਿਲਨਾਡੂ, ਮਹਾਰਾਸ਼ਟਰ, ਉੜੀਸਾ ਆਦਿ ਥਾਵਾਂ 'ਤੇ ਸਰਕਾਰਾਂ ਦੀ ਛਤਰ ਛਾਇਆ ਹੇਠ ਪੂਰੇ ਜ਼ੋਰ ਸ਼ੋਰ ਨਾਲ ਜਾਰੀ ਹੈ। ਢਿੱਡ ਭਰਨ ਲਈ ਗਰੀਬ ਲੋਕ ਆਪਣੀਆਂ ਬੱਚੀਆਂ ਨੂੰ ਮੰਦਰਾਂ ਦੇ ਵਿੱਚ ਵੇਚ ਦਿੰਦੇ ਨੇ ਅਤੇ ਉੱਥੇ ਦੇਵਤੇ ਦੇ ਨਾਲ ਵਿਆਹ ਕਰਾਉਣ ਦੇ ਨਾਂ 'ਤੇ ਮੰਦਰ ਦੇ ਪੁਜਾਰੀ ਅਤੇ ਹੋਰ ਧਨਾਢ ਲੋਕ ਬੱਚੀਆਂ ਦਾ ਸਰੀਰਕ ਸ਼ੋਸ਼ਣ ਕਰਦੇ ਨੇ। ਇਹ ਲੜਕੀਆਂ ਜਦ ਤੰਦਰੁਸਤ ਨਹੀਂ ਰਹਿੰਦੀਆਂ ਤਾਂ ਇਹਨਾਂ ਦਾ ਇਲਾਜ ਕਰਾਉਣ ਦੀ ਥਾਂ 'ਤੇ ਇਹਨਾਂ ਨੂੰ ਮੰਦਰਾਂ 'ਚੋਂ ਕੱਢ ਦਿੱਤਾ ਜਾਂਦਾ ਹੈ। ਦਸੰਬਰ ਅਠਾਰਾਂ ਸੌ ਉਨੱਤੀ ਦੇ ਵਿੱਚ ਲਾਰਡ ਵਿਲੀਅਮ ਬੈਂਟਿੰਕ ਨੇ ਸਤੀ ਪ੍ਰਥਾ ਉੱਤੇ ਕਾਨੂੰਨੀ ਰੋਕ ਲਗਾ ਦਿੱਤੀ ਸੀ, ਪਰ ਸਾਡੇ ਭਾਰਤ ਮਹਾਨ ਦੇ ਵਿੱਚ ਇਸ ਪ੍ਰਥਾ ਨੂੰ ਸਮਰਪਿਤ ਅੱਜ ਵੀ ਮੇਲੇ ਲੱਗਦੇ ਨੇ। ਪੁਰਾਣੇ ਸਮਿਆਂ ਵਿੱਚ ਪਤੀ ਦੀ ਮੌਤ ਹੋਣ 'ਤੇ ਉਹਦੇ ਨਾਲ ਉਹਦੀ ਜਿਉਂਦੀ ਪਤਨੀ ਨੂੰ ਵੀ ਫੂਕਣਾ ਮਨੁੱਖਤਾ ਲਈ ਕੇਵਲ ਸ਼ਰਮਨਾਕ ਵਰਤਾਰਾ ਹੀ ਨਹੀਂ, ਸਗੋਂ ਇਹ ਵਰਤਾਰਾ ਮਨੁੱਖ ਨੂੰ ਪਸ਼ੂਆਂ ਨਾਲੋਂ ਵੀ ਘਟੀਆ ਨਸਲ ਦਾ ਜੀਵ ਸਿੱਧ ਕਰਦਾ ਸੀ। ਜੇ ਕੋਈ ਪਤਨੀ ਆਪਣੇ ਪਤੀ ਦੇ ਨਾਲ ਮੱਚਣ ਤੋਂ ਇਨਕਾਰ ਕਰ ਦਿੰਦੀ ਤਾਂ ਉਸ ਦੀ ਜ਼ਿੰਦਗੀ ਮੌਤ ਨਾਲੋਂ ਬਦਤਰ ਹੋ ਜਾਂਦੀ, ਕਿਉਂਕਿ ਉਸ ਨੂੰ ਇੱਕ ਬੰਦ ਕਮਰੇ ਦੇ ਵਿੱਚ ਰੱਖਿਆ ਜਾਂਦਾ, ਉਸ ਦਾ ਸਿਰ ਮੁੰਨ ਦਿੱਤਾ ਜਾਂਦਾ ਅਤੇ ਉਸ ਨੂੰ ਜਾਨਵਰਾਂ ਨਾਲੋਂ ਵੀ ਭੈੜਾ ਖਾਣਾ ਦਿੱਤਾ ਜਾਂਦਾ। ਕੋਈ ਨਹੀਂ ਸੀ ਚਾਹੁੰਦਾ ਕਿ ਉਹ ਕਿਸੇ ਦੇ ਮੱਥੇ ਲੱਗੇ। ਇਸ ਲਈ ਕੁਝ ਔਰਤਾਂ ਇਹੋ ਜਿਹੀ ਜ਼ਿੰਦਗੀ ਨਾਲੋਂ ਮਰਨਾ ਹੀ ਚੰਗਾ ਸਮਝਦੀਆਂ। ਇਹੋ ਜਿਹੀਆਂ ਸਥਿਤੀਆਂ ਵਿੱਚ ਮਰਨਾ ਉਹਨਾਂ ਸਮਿਆਂ ਵਿੱਚ ਔਰਤਾਂ ਦੀ ਮਜਬੂਰੀ ਸੀ, ਪਰ ਅਜੋਕੇ ਸਮੇਂ ਵਿੱਚ ਖੁਦਕੁਸ਼ੀ ਕਰਨਾ ਸਿਰਫ ਮਾਨਸਿਕ ਰੋਗੀਆਂ ਦੀ ਪਛਾਣ ਹੈ, ਜਿਸ ਨੂੰ ਆਪਣੇ ਭਲੇ ਬੁਰੇ ਦੀ ਹੀ ਸੋਝੀ ਨਹੀਂ ਹੁੰਦੀ। ਮਰਨਾ ਅਸੀਂ ਤਦ ਵੀ ਹੁੰਦਾ ਹੈ ਜੇਕਰ ਅਸੀਂ ਨਾ ਚਾਹੁੰਦੇ ਹੋਈਏ। ਸੋ ਸਾਨੂੰ ਮਰਨ ਲਈ ਕੋਈ ਉੱਦਮ ਉਪਰਾਲਾ ਕਰਨ ਦੀ ਕੋਈ ਲੋੜ ਨਹੀਂ ਹੁੰਦੀ। ਮਨੁੱਖ ਸਾਹਮਣੇ ਸਵਾਲ ਇਹ ਹੈ ਕਿ ਜੀਣਾ ਕਿਵੇਂ ਹੈ। ਤੰਦਰੁਸਤ ਮਾਨਸਿਕਤਾ ਵਾਲੇ ਲੋਕਾਂ ਦੀ ਮਹਾਨ ਤੇ ਮਾਣਯੋਗ ਪ੍ਰਾਪਤੀ ਇਹ ਹੁੰਦੀ ਹੈ ਕਿ ਉਹ ਜੀ ਕੇ ਦਿਖਾਉਂਦੇ ਨੇ, ਆਪਣੀ ਬਦਤਰ ਜ਼ਿੰਦਗੀ ਨਾਲ ਨਿਧੜਕ ਮੱਥਾ ਲਾਉਂਦੇ ਨੇ ਅਤੇ ਜੇਕਰ ਸਾਰੀ ਉਮਰ ਆਪਣੀ ਜ਼ਿੰਦਗੀ ਨੂੰ ਆਪਣੇ ਅਨੁਕੂਲ ਢਾਲਣ ਵਿੱਚ ਸਫਲ ਵੀ ਨਾ ਹੋਣ, ਤਾਂ ਵੀ ਉਹ ਦੂਜਿਆਂ ਲਈ ਪ੍ਰੇਰਣਾ ਦਾ ਸਰੋਤ ਬਣ ਕੇ ਉਹਨਾਂ ਦਾ ਜੀਵਨ ਸਫਲ ਜ਼ਰੂਰ ਕਰ ਜਾਂਦੇ ਨੇ, ਲੋਕਾਂ ਨੂੰ ਜੀਣਾ ਸਿਖਾ ਜਾਂਦੇ ਨੇ।
ਪਰ ਉਹਨਾਂ ਸ਼ਰਧਾਲੂਆਂ ਨੂੰ ਇਹੋ ਜਿਹੀ ਅਕਲ ਦੀ ਕੋਈ ਲੋੜ ਨਹੀਂ ਹੁੰਦੀ, ਜਿਹੜੇ ਕਿਸੇ ਸਤੀ ਹੋਈ ਔਰਤ ਨੂੰ ਸਭ ਮਨੋਕਾਮਨਾਵਾਂ ਪੂਰੀਆਂ ਕਰਨ ਵਾਲੀ ਮਾਤਾ ਪ੍ਰਚਾਰ ਕੇ ਉਹਦੇ ਸਥਾਨ 'ਤੇ ਸਾਲਾਨਾ ਸਮਾਗਮ ਕਰਦੇ ਨੇ। ਉਹਨਾਂ ਲੋਕਾਂ ਲਈ ਕਿਸੇ ਗਿਆਨ ਦਾ ਕੋਈ ਮਹੱਤਵ ਨਹੀਂ ਹੁੰਦਾ, ਜਿਹੜੇ ਕੇਵਲ ਮੱਥੇ ਟੇਕਣ ਅਤੇ ਰੋਜ਼ਾਨਾ ਜੀਵਨ ਦੀਆਂ ਜ਼ਿੰਮੇਵਾਰੀਆਂ ਛੱਡ ਕੇ ਮੇਲਿਆਂ ਦੀਆਂ ਭੀੜਾਂ ਦੇ ਵਿੱਚ ਇੱਕ ਦੂਜੇ ਦੇ ਪੈਰ ਮੱਧਣ ਦੇ ਹੀ ਆਦੀ ਹੁੰਦੇ ਨੇ। ਜਿਹੜੇ ਲੋਕ ਰੁਝੇਵਿਆਂ ਭਰੀ ਜ਼ਿੰਦਗੀ ਵਿੱਚ ਇਹਨਾਂ ਮੇਲਿਆਂ ਨੂੰ ਜ਼ਿੰਦਗੀ ਦਾ ਆਨੰਦ ਮਾਣਨ ਲਈ ਜ਼ਰੂਰੀ ਦੱਸਦੇ ਨੇ, ਕੀ ਉਹ ਉਸ ਵਕਤ ਵੀ ਮੇਲੇ ਲਾ ਕੇ ਜ਼ਿੰਦਗੀ ਦਾ ਆਨੰਦ ਮਾਣਨ ਲਈ ਤਿਆਰ ਹੋਣਗੇ, ਜੇਕਰ ਉਹਨਾਂ ਦੀ ਕੋਈ ਧੀ ਭੈਣ ਜਾਂ ਮਾਂ ਜਿਉਂਦੀ ਅੱਗ ਵਿੱਚ ਸੜ ਗਈ ਹੋਵੇ ਜਾਂ ਸਾੜ ਦਿੱਤੀ ਗਈ ਹੋਵੇ? ਮਾਤਾ ਦੀ ਸ਼ਰਧਾਲੂ ਹਰ ਔਰਤ ਕਦੇ ਇਕੱਲੀ ਬਹਿ ਕੇ ਸੋਚੇ ਕਿ ਬੀਤੇ ਸਮਿਆਂ ਵਿੱਚ ਇਹ ਜਿਉਂਦੇ ਜਾਗਦੇ ਚਿਖਾ ਵਿੱਚ ਸੜਨਾ ਸਿਰਫ ਔਰਤ ਦੇ ਹੀ ਹਿੱਸੇ ਕਿਉਂ ਆਇਆ ਸੀ? ਕੀ ਇਤਿਹਾਸ ਦੇ ਪੰਨਿਆਂ 'ਤੇ ਕਿਧਰੇ ਕੋਈ ਇਹੋ ਜਿਹੀ ਘਟਨਾ ਵੀ ਮਿਲਦੀ ਹੈ ਜਿਹਦੇ ਵਿੱਚ ਪਤਨੀ ਦੀ ਮੌਤ ਹੋਣ 'ਤੇ ਉਹਦੇ ਨਾਲ ਉਹਦੇ ਪਤੀ ਨੂੰ ਵੀ ਜਿੰਦਾ ਜਲਾ ਦਿੱਤਾ ਗਿਆ ਹੋਵੇ? ਜੇਕਰ ਨਹੀਂ ਤਾਂ ਭਲਾ ਕਿਉਂ? ਇਹੋ ਜਿਹੇ ਮੇਲੇ ਸਿਰਫ ਸ਼ਰਧਾ ਦਾ ਵਿਸ਼ਾ ਨਹੀਂ ਹੁੰਦੇ, ਸਗੋਂ ਇਹਦੇ ਵਿੱਚ ਵੱਖੋ ਵੱਖਰੇ ਵਰਗ ਦੇ ਲੋਕਾਂ ਦੇ ਆਪਣੇ ਨਿੱਜੀ ਸੁਆਰਥ ਛੁਪੇ ਹੁੰਦੇ ਨੇ, ਜਿਵੇਂ ਕਿ ਵਪਾਰੀ, ਪੁਜਾਰੀ ਅਤੇ ਸਰਕਾਰੀ ਜੋਕਾਂ, ਭਾਵ ਕਿ ਸਾਡੇ 'ਤੇ ਰਾਜ ਕਰਨ ਵਾਲੇ ਮੁੱਠੀ ਭਰ ਲੋਕਾਂ ਦਾ ਵੀ ਇਹਦੇ ਵਿੱਚ ਭਲਾ ਹੁੰਦਾ। ਅਤੇ ਸ਼ਰਧਾਲੂਆਂ ਦੀ ਜਾਣਕਾਰੀ ਲਈ ਦੱਸਣਾ ਪੈ ਰਿਹਾ ਹੈ ਕਿ ਸਾਡੀਆਂ ਧੜਾਂ ਦੇ ਉੱਤੇ ਜਿਹੜਾ ਇਹ ਖੋਪੜੀਆਂ ਦਾ ਭਾਰ ਹੁੰਦਾ, ਇਹਨਾਂ ਦੇ ਵਿੱਚ ਇੱਕ ਬੜੀ ਹੀ ਅਦਭੁਤ ਚੀਜ਼ ਹੁੰਦੀ ਹੈ, ਜਿਹੜੀ ਕਿ ਸਾਡੇ ਵਰਤਣ ਲਈ ਹੀ ਹੁੰਦੀ ਹੈ। ਅੰਨ੍ਹਿਆਂ ਦੇ ਸ਼ਹਿਰ ਵਿੱਚ ਸ਼ੀਸ਼ੇ ਵੰਡਣ ਵਾਲਾ ਮੈਂ ਪਾਗਲ ਗੁਰਜੀਤ ਸਿੰਘ ਆਲਮ।